ਮੋਗਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਕਿੱਲੀ ਚਾਹਲਾਂ ਦੇ ਵਿੱਚ ਡਰੱਗ ਖਿਲਾਫ ਰੈਲੀ ਕੀਤੀ ਗਈ। ਮੁੱਖ ਮੰਤਰੀ ਪੰਜਾਬ Bhagwant Mann ਦੇ ਵੱਲੋਂ ਵੀਡੀਸੀ ਮੈਂਬਰਾਂ ਨੂੰ ਨਸ਼ੇ ਦੇ ਖਿਲਾਫ ਸਹੁੰ ਚੁਕਵਾਈ ਗਈ ਤੇ ਕਿਹਾ ਗਿਆ ਕਿ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੀਆਂ ਨਾੜਾਂ ਦੇ ਵਿੱਚ ਚਿੱਟਾ ਭਰਿਆ ਏ ਅਤੇ ਇਹਨਾਂ ਨੇ ਚੁੱਲ੍ਹਿਆਂ ਦੀ ਅੱਗ ਠੰਡੀ ਕੀਤੀ ਹੈ। ਸੀਐਮ ਮਾਨ ਦੇ ਵੱਲੋਂ ਸੰਬੋਧਨ ਕੀਤਾ ਗਿਆ। ਸੀਐਮ ਮਾਨ ਨੇ ਕਿਹਾ ਕਿ ਲੋਕਾਂ ਦੇ ਖੂਨ ਚੋਂ ਇਹ ਪੈਸੇ ਖਾਂਦੇ ਰਹੇ ਨੇ। ਵਿਰੋਧੀਆਂ ਤੇ ਜੰਮ ਕੇ ਵਰੇ, ਪਿਛਲੀਆਂ ਸਰਕਾਰਾਂ ਤੇ ਜੰਮ ਕੇ ਵਰੇ ਸੀਐਮ ਮਾਨ। ਉਹਨਾਂ ਕਿਹਾ ਕਿ ਸਰਕਾਰੀ ਗੱਡੀਆਂ ਦੇ ਵਿੱਚ ਨਸ਼ੇ ਦੀ ਤਸਕਰੀ ਹੁੰਦੀ ਸੀ ਤੇ ਪੁਰਾਣੀਆਂ ਸਰਕਾਰਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ। ਉਹਨਾਂ ਕਿਹਾ ਕਿ ਸਿਰਫ ਸਪਲਾਈ ਰੋਕਣ ਨਾਲ ਨਸ਼ਾ ਖਤਮ ਨਹੀਂ ਹੋਵੇਗਾ, ਤਸਕਰਾਂ ਦੇ ਵੱਡੇ ਵੱਡੇ ਘਰਾਂ 'ਚ ਅਸੀਂ ਪੀਲੇ ਰੰਗ ਦਾ ਪੰਜਾ ਚਲਾਇਆ ਏ ਤੇ ਨਸ਼ਾ ਤਸਕਰ ਹੁਣ ਪਿੰਡ ਛੱਡ ਕੇ ਭੱਜਣ ਲੱਗੇ ਨੇ। ਮੁੱਖ ਮੰਤਰੀ ਮਾਨ ਵਿਰੋਧੀਆਂ ਤੇ ਵਰੇ ਨੇ। ਉਹਨਾਂ ਕਿਹਾ ਕਿ ਜਦੋਂ ਮੈਂ ਹਸਪਤਾਲ ਜਾਂਦਾ ਹਾਂ ਤਾਂ ਇਹ ਕਹਿੰਦੇ ਨੇ ਕਿ Bhagwant Mann ਤਾਂ ਘਰ ਬੈਠ ਗਿਆ, ਪਰ ਜਿਹੜੇ ਕਹਿੰਦੇ ਨੇ ਕਿ Bhagwant Mann ਘਰ ਬੈਠ ਗਿਆ, ਮੈਂ ਤਾਂ ਇਹਨਾਂ ਦੀਆਂ ਜੜ੍ਹਾਂ 'ਚ ਬੈਠਾਂਗਾ, ਸੀਐਮ ਮਾਨ ਨੇ ਕਿਹਾ। ਇਸ ਦੇ ਨਾਲ ਹੀ ਬਿਕਰਮ ਸਿੰਘ ਮਜੀਠੀਏ ਦਾ ਨਾਂ ਲਏ ਬਿਨਾਂ ਨਿਸ਼ਾਨਾ ਸਾਧਿਆ ਹੈ ਸੀਐਮ ਮਾਨ ਨੇ। ਉਹਨਾਂ ਕਿਹਾ ਕਿ ਕਈ ਲੋਕ ਬਾਹਰ ਨਿਕਲ ਕੇ ਵੀ ਮੁੱਛਾਂ ਨੂੰ ਤਾਅ ਦਿੰਦੇ ਨੇ, ਇੱਥੇ ਜ਼ਮਾਨਤ ਮਿਲ ਗਈ ਹੈ ਪਰ ਰੱਬ ਦੀ ਕਚਹਿਰੀ 'ਚ ਕਿਵੇਂ ਮਿਲੇਗੀ? ਤਾਂ ਡਰੱਗਜ਼ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਦੋ ਪੁਆਇੰਟ ਜ਼ੀਰੋ ਦਾ ਆਗਾਜ਼ ਕੀਤਾ ਗਿਆ ਹੈ ਅਤੇ ਨਾਲ ਹੀ ਜਿਹੜੀਆਂ ਵਿਲੇਜ ਕਮੇਟੀ ਬਣਾਈਆਂ ਗਈਆਂ ਨੇ ਉਹਨਾਂ ਨੂੰ ਸਹੁੰ ਚੁਕਾਈ ਗਈ ਹੈ, ਸਨਮਾਨਿਤ ਵੀ ਕੀਤਾ ਗਿਆ। ਆਪ ਸੁਪਰੀਮੋ arvind kejriwal ਮੌਜੂਦ ਰਹੇ ਨੇ। ਸੀਐਮ Bhagwant Mann ਦੇ ਵੱਲੋਂ ਨਸ਼ੇ ਦੇ ਖਿਲਾਫ ਸਹੁੰ ਚੁਕਵਾਈ ਗਈ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਣਾ ਹੈ। ਇਸ ਦੌਰਾਨ ਆਪਣੇ ਸੰਬੋਧਨ ਦੇ ਵਿੱਚ ਸੀਐਮ ਮਾਨ ਨੇ ਵਿਰੋਧੀਆਂ ਦੀ ਜੰਮ ਕੇ ਕਲਾਸ ਲਾਈ।
ਮੈਂ ਇਹ ਸਹੁੰ ਖਾਂਦਾ ਹਾਂ ਕਿ ਮੈਂ ਆਪਣੇ ਪਿੰਡ, ਵਾਰਡ ਅਤੇ ਸਮਾਜ ਵਿੱਚੋਂ ਨਸ਼ਿਆਂ ਦੀ ਬੁਰਾਈ ਨੂੰ ਖਤਮ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਰਹਾਂਗਾ। ਮੈਂ ਨਾ ਤਾਂ ਖੁਦ ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਸੇਵਨ ਜਾਂ ਤਸਕਰੀ ਨੂੰ ਸਮਰਥਨ ਦੇਵਾਂਗਾ। ਮੈਂ ਲੋਕਾਂ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਫੈਲਾਵਾਂਗਾ ਅਤੇ ਨਸ਼ੇ ਤੋਂ ਪ੍ਰਭਾਵਿਤ ਵਿਅਕਤੀਆਂ ਨੂੰ ਇਲਾਜ ਅਤੇ ਪੁਨਰਵਾਸ ਲਈ ਪ੍ਰੇਰਿਤ ਕਰਾਂਗਾ। ਮੈਂ ਪ੍ਰਸ਼ਾਸਨ ਅਤੇ ਪੁਲਿਸ ਨਾਲ ਪੂਰਾ ਸਹਿਯੋਗ ਕਰਾਂਗਾ। ਅਸੀਂ ਸਾਰੇ ਏਕਤਾ ਅਤੇ ਹਿੰਮਤ ਨਾਲ ਮਿਲ ਕੇ ਆਪਣੇ ਸੂਬੇ ਨੂੰ ਰੰਗਲਾ ਪੰਜਾਬ ਬਣਾਵਾਂਗੇ। ਪੰਜਾਬ ਦੀਆਂ ਨਸਾਂ ਦੇ ਵਿੱਚ ਐਸਾ ਚਿੱਟਾ ਇਹਨਾਂ ਲੋਕਾਂ ਨੇ, ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਐਸਾ ਚਿੱਟਾ ਪੰਜਾਬ ਦੀਆਂ ਨਾੜਾਂ ਦੇ ਵਿੱਚ ਵਿੰਨਿਆ ਕਿ ਉਸ ਚਿੱਟੇ ਨਾਲ ਪਤਾ ਹੀ ਨਹੀਂ ਕਿੰਨੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛ ਗਏ। ਪਤਾ ਹੀ ਨਹੀਂ ਸਾਡੀਆਂ ਕਿੰਨੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਹੋ ਗਏ। ਪਤਾ ਹੀ ਨਹੀਂ ਚੁੱਲ੍ਹਿਆਂ ਦੀ ਅੱਗ ਬੁਝ ਗਈ ਤੇ ਸਿਵਿਆਂ ਦੀ ਅੱਗ ਦੀਆਂ ਲਾਟਾਂ ਉੱਚੀਆਂ ਹੁੰਦੀਆਂ ਗਈਆਂ ਤੇ ਇਹ ਪੈਸੇ ਖਾਂਦੇ ਰਹੇ। ਇਹ ਲੋਕਾਂ ਦੀਆਂ ਲਾਸ਼ਾਂ ਚੋਂ, ਲੋਕਾਂ ਦੇ ਖੂਨ ਚੋਂ ਪੈਸੇ ਖਾਂਦੇ ਰਹੇ, ਪੈਸੇ। ਫਿਰ ਕੀ ਨਾਲ ਲੈ ਜਾਣਗੇ? ਨਾਲ ਲੈ ਜਾਣਗੇ। ਜਿਨ੍ਹਾਂ ਦਾ ਨਾਮ ਲੱਗਦਾ ਨਾ ਨਸ਼ੇ 'ਚ, ਉਹਨਾਂ ਦੀਆਂ ਆਪਦੀਆਂ ਸਰਕਾਰੀ ਗੱਡੀਆਂ ਦੇ ਵਿੱਚ ਨਸ਼ਾ ਜਾਂਦਾ ਸੀ ਤੇ ਪੁਲਿਸ ਨੂੰ ਆਰਡਰ ਹੁੰਦਾ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਕੋਈ ਰੋਕੂਗਾ ਨਹੀਂ, ਕੋਈ ਤਲਾਸ਼ੀ ਨਹੀਂ ਲਊਗਾ, ਸਮਾਨ ਪਹੁੰਚ ਰਿਹਾ ਲੋਕਾਂ ਕੋਲੇ। ਸਮਾਨ ਹੀ ਦੱਸਦੇ ਆ ਕਿ ਸਮਾਨ ਪਹੁੰਚ ਰਿਹਾ, ਮਾਲ ਪਹੁੰਚ ਰਿਹਾ। ਐ ਇਹਨਾਂ ਨੇ ਹੌਲੀ ਹੌਲੀ ਕਰਕੇ ਪੰਜਾਬ ਨੂੰ ਬਰਬਾਦ ਕਰਤਾ। ਮਾਪੇ ਆਪਣੇ ਬੱਚਿਆਂ ਨੂੰ ਕਹਿਣ ਲੱਗੇ, ਪੁੱਤ ਚਾਹੇ ਜਿਹੜੇ ਮਰਜ਼ੀ ਮੁਲਕ ਚੱਲ ਜਾਓ, ਇੱਥੋਂ ਚਲੇ ਜਾਓ, ਤੁਸੀਂ ਨਸ਼ੇ ਤੇ ਲੱਗ ਜਾਓਗੇ, ਬੜਾ ਮਾਹੌਲ ਖਰਾਬ ਹੈ। ਕੱਲੀ ਸਪਲਾਈ ਰੋਕਣ ਨਾਲ ਨਹੀਂ ਹੋਣਾ, ਸਪਲਾਈ ਇੱਧਰੋਂ ਰੋਕ ਦੋਗੇ, ਇੱਧਰੋਂ ਸ਼ੁਰੂ ਕਰ ਦੇਣਗੇ। ਸਭ ਤੋਂ ਪਹਿਲਾਂ ਤਾਂ ਸਪਲਾਈ ਤਾਂ ਤਾਂ ਰੋਕੋਗੇ, ਪਹਿਲਾਂ ਜਿਹੜੇ ਸਪਲਾਈ ਰੋਕਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਨੌਜਵਾਨ, ਜਿਹੜੇ ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ, ਜਿਹੜੇ ਨਸ਼ੇ ਤੇ ਲੱਗ ਗਏ, ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ ਜਾਂ ਉਹਨਾਂ ਨੂੰ ਤਾਂ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਣਾ ਪਊਗਾ। ਪਹਿਲਾਂ ਨਸ਼ਾ ਛੁਡਾਊ ਕੇਂਦਰ ਬਣਾਏ, ਉੱਥੇ ਵਧੀਆ ਤੋਂ ਵਧੀਆ ਦਵਾਈਆਂ ਤੇ ਵਧੀਆ ਤੋਂ ਵਧੀਆ ਕਾਉਂਸਲਰ ਜਿਹੜੇ ਕਾਉਂਸਲਿੰਗ ਕਰਦੇ ਆ, ਉਹ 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 ਉਹਨਾਂ ਦੀ ਅਪੁਆਇੰਟਮੈਂਟ ਕੀਤੀ। ਉਸ ਤੋਂ ਬਾਅਦ ਸਪਲਾਈ ਬੰਦ ਕੀਤੀ। ਫਿਰ ਇਹਨਾਂ ਦੇ ਇਹਨਾਂ ਨੇ ਜਿਹੜੇ ਬੰਗਲੇ, ਜਿਹੜੇ ਇਹਨਾਂ ਨੇ ਘਰ ਪਾ ਲਏ ਸੀ, ਬੜੇ ਬੜੇ ਕੋਠੀਆਂ ਮਹਿਲ ਪਾ ਲਏ ਸੀ, ਉਹਨਾਂ ਤੇ ਪੀਲੇ ਰੰਗ ਦਾ ਪੰਜਾ ਚੱਲਿਆ, ਕਿਉਂਕਿ ਕਿਸੇ ਦਾ ਘਰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਲੀਆਂ ਕੋਠੀਆਂ 'ਚ ਨਹੀਂ ਰਹਿ ਸਕਦੇ। ਉਹ ਬੜੇ ਵੱਡੇ ਵੱਡੇ ਉਹਨਾਂ ਨੇ ਪ੍ਰਾਪਰਟੀਆਂ ਬਣਾ ਲਈਆਂ, ਮੈਰਿਜ ਪੈਲਸ, ਪਤਾ ਨਹੀਂ ਕੀ ਕੀ ਬਣਾ ਲਿਆ ਸੀ। ਤੇ ਫਿਰ ਜਦੋਂ ਪਤਾ ਲੱਗਿਆ ਯਾਰ ਸਰਕਾਰ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ, ਸਰਕਾਰ ਸੱਚੀ ਮੁੱਚੀ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਨੂੰ ਫਿਰਦੀ ਹੈ, ਫਿਰ ਉਹ ਛੱਡ ਛੱਡ ਕੇ ਪਿੰਡ ਭੱਜਣ ਲੱਗ ਗਏ। ਮੈਂ ਕੋਈ ਪੰਜਾਬੀਆਂ ਤੇ ਪਰਚੇ ਕਰਨ ਨਹੀਂ ਆਇਆ, ਮੈਂ ਕੋਈ ਡਰਾਉਣ ਨਹੀਂ ਆਇਆ, ਮੈਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਆਇਆ। ਨਹੀਂ ਤਾਂ ਫਿਰ ਆਪਦੇ ਘਰੇ ਤਾਂ ਹਰੇਕ ਰਾਜਾ ਹੁੰਦਾ। ਮੈਂ ਵੀ ਬੜਾ ਫੇਮਸ ਕਲਾਕਾਰ ਸੀ, ਮਸ਼ਹੂਰ ਸੀ, ਤੇ ਮੈਨੂੰ ਕੀ ਲੋੜ ਸੀ ਇਹਨਾਂ ਨਾਲ ਦੁਸ਼ਮਣੀਆਂ ਲੈਣ ਦੀ? ਆ ਜਿਹੜੇ ਗਾਲਾਂ ਕੱਢਦੇ ਸਾਨੂੰ, ਤੜਕੀ ਲੱਗ ਜਾਂਦੇ ਗਾਲਾਂ ਕੱਢਣ ਸਾਨੂੰ, ਹੈ ਜੀ। ਕਾਰਨ Bhagwant Mann. ਕਿਤੇ ਮੈਂ ਹਸਪਤਾਲ 'ਚ ਵੈਸੇ ਹੀ ਚਲਾ ਜਾਵਾਂ ਨਾ, ਕਹਿੰਦੇ ਲੈ ਵੀ Bhagwant Mann ਤਾਂ ਹੁਣ ਘਰੇ ਬਹਿ ਗਿਆ। ਮੈਂ ਅਕਾਲੀਆਂ ਨੂੰ, ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਮੈਂ ਐਂ ਨਹੀਂ ਬਹਿੰਦਾ, ਮੈਂ ਤੁਹਾਡੀਆਂ ਜੜ੍ਹਾਂ 'ਚ ਬੈਠੂੰ।
ਜੜਾਂ ਪੱਟਣੀਆਂ, ਜੜਾਂ। ਇਹ ਆਪਣੇ ਆਪ ਨੂੰ ਸਮਝਦੇ ਸੀ ਨਾ ਕਿ ਅਸੀਂ ਪਤਾ ਨਹੀਂ ਕੌਣ ਹੁੰਨੇ ਆ, ਅਸੀਂ ਪੈਸੇ ਨਾਲ ਲੋਕਾਂ ਨੂੰ ਖਰੀਦ ਲੈਂਦੇ ਆ, ਅਸੀਂ ਡਰਾ ਲੈਂਦੇ ਹੁੰਨੇ ਆ। ਤੇ ਵੀਰੋ, ਇਹ ਤੁਹਾਡਾ ਪਿਆਰ ਹੈ, ਮੇਰਾ ਇਹ 'ਚ ਕੋਈ ਹੱਥ ਨਹੀਂ, ਤੁਹਾਡਾ ਪਿਆਰ ਹੈ। ਆ ਜਿਹੜੇ ਤੁਸੀਂ ਇਕੱਠੇ ਹੋ ਜਾਂਦੇ ਨਾ, ਇਸੇ ਗੱਲ ਤੋਂ ਡਰਦੇ ਨੇ। ਹੁਣੇ ਹਰ ਗੱਲ ਚੋਂ ਨੁਕਸ ਕੱਢਣਾ ਹੀ ਕੱਢਣਾ ਉਹਨਾਂ ਨੇ। ਦਸ ਲੱਖ ਰੁਪਈਏ ਦਾ ਮੁਫਤ ਇਲਾਜ ਕਰਨ ਦਾ ਜਿਹੜਾ ਬੀਮਾ ਕੀਤਾ, ਉਹਦੇ 'ਚ ਵੀ ਨੁਕਸ ਕੱਢੀ ਜਾਂਦੇ ਆ। ਨਾ ਜੀ, ਇੱਕ ਲੱਖ ਰੁਪਈਏ ਦੇਣਗੇ, ਬਾਕੀ ਜੇ ਤੁਹਾਡਾ ਚਾਰ ਲੱਖ ਲੱਗਿਆ ਤੁਹਾਨੂੰ ਤਿੰਨ ਤੁਹਾਨੂੰ ਦੇਣਾ ਪਊ। ਬਿਲਕੁਲ ਨਹੀਂ, ਇਹਨਾਂ ਗੱਲਾਂ 'ਚ ਆਉਣਾ ਨਹੀਂ ਬਿਲਕੁਲ। ਇਹ ਦਸ ਲੱਖ ਦਾ ਮਤਲਬ ਦਸ ਲੱਖ, ਕਿਉਂਕਿ ਅਸੀਂ ਅਸੀਂ ਹਰੇਕ ਬਿਮਾਰੀ ਦੇ ਇਲਾਜ ਦਾ ਹਸਪਤਾਲਾਂ ਨਾਲ ਐਗਰੀਮੈਂਟ ਕੀਤਾ ਕਿ ਤੁਸੀਂ ਜੇ ਕਿਸੇ ਹੋਰ ਤੋਂ ਇੰਨੇ ਪੈਸੇ ਲੈਂਦੇ ਹੋ, ਸਰਕਾਰ ਦੇ ਤਾਂ ਪੈਸੇ ਘਟਾਓ ਨਾ, ਤਾਂ ਕਿ ਪੈਸਾ ਤਾਂ ਲੋਕਾਂ ਦਾ ਬਚਾਈਏ। ਚਾਹੇ ਪੰਜ ਲੱਖ ਦਾ ਇਲਾਜ ਹੈ, ਚਾਹੇ ਦਸ ਦਾ, ਚਾਹੇ ਅੱਠ ਦਾ, ਸਰਕਾਰ ਪੈਸੇ ਪੇ ਕਰੂਗੀ, ਤੁਹਾਨੂੰ ਕੁਝ ਨਹੀਂ ਕਰਨਾ। ਅਸੀਂ ਤਾਂ ਗਿੱਧਿਆਂ ਭੰਗੜਿਆਂ ਵਾਸਤੇ ਮਸ਼ਹੂਰ ਸੀ, ਇਹਨਾਂ ਨੇ ਕਾਹਦੇ ਵਾਸਤੇ ਮਸ਼ਹੂਰ ਕਰਤੇ? ਇਹਨਾਂ ਨੇ ਕਰਤੇ ਟੀਕਿਆਂ ਵਾਸਤੇ, ਸਰਿੰਜਾਂ ਵਾਸਤੇ। ਆ ਆ ਇਹਨਾਂ ਨੇ ਆਪਾਂ ਨੂੰ ਇਨਾਮ ਦਿੱਤਾ ਵੋਟਾਂ ਪਾਉਣ ਦਾ, ਪਾ ਲਓ ਇਹਨਾਂ ਨੂੰ ਹੋਰ ਵੋਟਾਂ ਬਥੇਰੀ। ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ, ਪਰਮਾਤਮਾ ਹੈਗਾ। ਇੱਥੋਂ ਵਾਲੀਆਂ ਕਚਹਿਰੀਆਂ ਚੋਂ ਤਾਂ ਚੱਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਵੇੜੇ ਹੁੰਦੇ ਨੇ ਤੇ ਅਮਲ ਤੁਹਾਡੇ ਮਾੜੇ ਨੇ। ਅਮਲ ਇੱਥੇ ਤੁਸੀਂ, ਇੱਥੇ ਲੋਕਾਂ ਦੇ ਕਾਤਲ ਹੋ ਤੁਸੀਂ। ਮਿਲੂਗੀ ਸਜ਼ਾ, ਸਜ਼ਾ ਮਿਲੂਗੀ, ਕੋਈ ਐਸੀ ਗੱਲ ਨਹੀਂ।
ਤਾਂ Moga Rally ਦੇ ਵਿੱਚ ਜੰਮ ਕੇ ਵਰੇ ਨੇ ਸੀਐਮ ਮਾਨ। ਇਸ ਦੇ ਨਾਲ ਹੀ ਇਸ ਯੁੱਧ ਨਸ਼ਿਆਂ ਵਿਰੁੱਧ ਰੈਲੀ ਦੇ ਵਿੱਚ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੀ ਸ਼ਾਮਲ ਹੋਏ। ਡੀਜੀਪੀ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਚ ਲੋਕਾਂ ਦੀ ਪੁਲਿਸ ਨਾਲ ਹਿੱਸੇਦਾਰੀ ਹੈ, ਸਾਂਝੇਦਾਰੀ ਹੈ। ਜਿਹੜੇ ਵੀਡੀਸੀ ਮੈਂਬਰ ਨੇ ਉਹਨਾਂ ਤੋਂ ਬਾਰਾਂ ਸੌ ਤੋਂ ਵੱਧ ਸ਼ਿਕਾਇਤਾਂ ਮਿਲੀਆਂ। ਸ਼ਿਕਾਇਤ ਦੇ ਆਧਾਰ ਤੇ ਤਿੰਨ ਸੌ ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ ਨੇ। ਇਸ ਦੇ ਨਾਲ ਹੀ ਮੁੱਖ ਸਕੱਤਰ ਕੈਪ ਸਿਨਹਾ ਬੋਲੇ ਕਿ ਡਰੱਗਜ਼ ਵਾਲੀ ਬਿਮਾਰੀ ਦਾ ਅੰਦਰੋਂ ਤੇ ਬਾਹਰੋਂ ਦੋਵਾਂ ਪਾਸੇ ਤੋਂ ਇਲਾਜ ਜ਼ਰੂਰੀ ਹੈ। ਪਿੰਡਾਂ ਦੇ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਸੰਬੋਧਨ ਕੀਤਾ ਤਾਂ ਕੈਪ ਸਿਨਹਾ ਨੇ ਵੀ ਇਸ ਰੈਲੀ ਨੂੰ ਸੰਬੋਧਨ ਕੀਤਾ ਯੁੱਧ ਨਸ਼ਿਆਂ ਵਿਰੁੱਧ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਦੱਸਣਾ ਚਾਹਾਂਗਾ ਕਿ ਅੱਜ ਦੀ ਇਹ ਇਤਿਹਾਸਿਕ ਮੀਟਿੰਗ, ਇਹ ਇੱਕ ਵਿਲੇਜ ਡਿਫੈਂਸ ਕਮੇਟੀਜ਼ ਦਾ ਇੱਕ ਗੈਦਰਿੰਗ ਹੀ ਨਹੀਂ ਹੈਗੀ, ਇਹ ਪੁਲਿਸ ਨਾਲ ਇੱਕ ਭਾਗੀਦਾਰੀ ਹੈ। ਤੁਹਾਡੀ ਪੁਲਿਸ ਨਾਲ ਇੱਕ ਸਮੁਦਾਇਕ ਜਿਹੜੀ ਇੱਕ ਸੋਚ ਹੈਗੀ, ਉਸ ਦੀ ਸ਼ੁਰੂਆਤ ਹੈ, ਉਸ ਦਾ ਆਗਾਜ਼ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਮਿਲ ਕੇ ਮੋਢੇ ਤੋਂ ਮੋਢਾ ਲਾਓ ਤਾਂ ਕਿ ਪੰਜਾਬ ਨੂੰ ਨਸ਼ੇ ਤੋਂ ਮੁਕਤ ਕੀਤਾ ਜਾ ਸਕੇ। ਇਹ ਤਕਰੀਬਨ ਡੇਢ ਲੱਖ ਤੋਂ ਜ਼ਿਆਦਾ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਸ ਜਿਹੜੇ ਐਨਰੋਲ ਹੋ ਚੁੱਕੇ ਹੈ, ਉਹਨਾਂ ਦੀ ਪੁਲਿਸ ਮਹਿਕਮੇ ਨਾਲ, ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹਾਂਗਾ, ਪੰਦਰਾਂ ਹਜ਼ਾਰ ਤੋਂ ਵੱਧ ਮੀਟਿੰਗਸ ਹੋ ਚੁੱਕੀਆਂ ਹੈ। ਤੇ ਵਿਲੇਜ ਡਿਫੈਂਸ ਕਮੇਟੀ ਦਾ ਰੋਲ ਜਿਹੜਾ ਹੈਗਾ, ਉਹ ਉਹ- ਉਹਦਾ ਡੂਅਲ ਪਰਪਸ ਰੋਲ ਹੈ। ਇੱਕ ਤੇ ਤੁਸੀਂ ਸਾਡੇ ਆਈਜ਼ ਐਂਡ ਈਅਰਸ ਹੋ, ਤੁਸੀਂ ਪੁਲਿਸ ਨੂੰ ਦੱਸੋਗੇ ਕਿੱਥੇ ਗਲਤ ਕੰਮ ਹੋ ਰਿਹਾ ਹੈ, ਕਿੱਥੇ ਨਸ਼ੇ ਵਿਕ ਰਹੇ ਹੈਗੇ। ਤੇ ਦੂਸਰਾ, ਜਿਹੜੇ ਵਿਕਟਿਮ ਹੈਗੇ, ਅਸੀਂ ਉਹਨਾਂ ਨੂੰ ਨਸ਼ੇ ਦੇ ਵਿਕਟਿਮ ਕਹਿੰਦੇ ਆ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਰੀਹੈਬਿਲਿਟੇਸ਼ਨ ਲਈ ਤੁਸੀਂ ਸਰਕਾਰ ਦੇ ਸਾ- ਸਾਥ ਦੋਗੇ। ਹੁਣ ਤਕਰੀਬਨ ਬਾਰਾਂ ਸੌ ਤੋਂ ਜ਼ਿਆਦਾ ਤੁਸੀਂ ਸਾਨੂੰ ਟਿਪਸ ਦੇ ਚੁੱਕੇ ਹੋ ਤੇ ਤਿੰਨ ਸੌ ਤੋਂ ਵੱਧ ਅਸੀਂ ਗ੍ਰਿਫਤਾਰੀਆਂ ਕਰ ਚੁੱਕੇ ਹਾਂ। ਤਕਰੀਬਨ ਦੋ ਦੋ ਸੌ ਐਫ ਆਈ ਆਰਾਂ ਦਰਜ ਹੋਈਆਂ ਹੈ। ਇਹ ਜਿਹੜੀ ਵੀਡੀਸੀ ਤੇ ਅ, ਜਿਹੜੀ ਇਤਲਾ ਤੁਹਾਡੇ ਥਰੂ ਸਾਡੇ ਕੋਲ ਆਈ ਹੈ। ਮੈਂ ਦੱਸਣਾ ਚਾਹਾਂਗਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਪੰਜਾਬ ਸਰਕਾਰ ਦਾ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਇਆ ਸੀਗਾ, ਉਸ ਦੇ ਵਿੱਚ ਅਭੂਤਪੂਰਵ ਸਫਲਤਾ ਮਿਲੀ ਹੈਗੀ। ਜਿਹੜੀ ਸਾਡਾ ਮਕਸਦ ਸੀਗਾ ਕਿ ਡਰੱਗ ਸਪਲਾਈ ਚੇਨਸ ਨੂੰ ਤੋੜਿਆ ਜਾ ਸਕੇ, ਸਾਡਾ ਮਕਸਦ ਸੀਗਾ ਕਿ ਟੋਟਲ ਜਿਹੜੇ ਡਰੱਗ ਨੈਟਵਰਕਸ ਹੈ, ਉਹਨਾਂ ਨੂੰ ਐਂਡ ਟੂ ਐਂਡ ਮੈਨਰ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਤੋੜਿਆ ਜਾ ਸਕੇ ਤੇ ਜਿਹੜੇ ਵਿਕਟਮ ਹੈਗੇ, ਉਹਨਾਂ ਨੂੰ ਰੀਹੈਬਿਲਿਟੇਟ ਕੀਤਾ ਜਾਵੇ। ਅਸੀਂ ਚੌਂਤੀ ਹਜ਼ਾਰ ਤੋਂ ਵੱਧ ਐਫ ਆਈ ਆਰ ਦਰਜ ਕੀਤੀਆਂ ਹੈ, ਪੰਤਾਲੀ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ।
ਤਾਂ ਇਸ ਰੈਲੀ ਨੂੰ ਆਪ ਸੁਪਰੀਮੋ arvind kejriwal ਨੇ ਵੀ ਸੰਬੋਧਨ ਕੀਤਾ। ਉਹਨਾਂ ਨੇ ਵੀਡੀਸੀ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਤੇ ਨਾਲ ਹੀ ਉਹਨਾਂ ਕਿਹਾ ਕਿ ਤਸਕਰਾਂ ਨੂੰ ਗ੍ਰਿਫਤਾਰ ਕਰਵਾਉਣ ਵਾਲਿਆਂ ਨੂੰ ਅਸੀਂ ਇਨਾਮ ਦਿੱਤਾ ਹੈ ਤੇ ਹੁਣ ਨਸ਼ਾ ਤਸਕਰ ਪਿੰਡਾਂ ਦੇ ਵਿੱਚੋਂ ਭੱਜਣ ਲੱਗ ਗਏ ਨੇ। arvind kejriwal ਦੇ ਵੱਲੋਂ ਕਿਹਾ ਗਿਆ ਕਿ ਨਸ਼ੇ ਖਿਲਾਫ ਲੜਾਈ 'ਚ ਪੁਲਿਸ ਅਤੇ ਸਰਕਾਰ ਤੁਹਾਡੇ ਨਾਲ ਹੈ, ਆਮ ਲੋਕਾਂ ਦੇ ਨਾਲ ਹੈ। ਨਸ਼ੇ ਖਿਲਾਫ ਲੜਾਈ 'ਚ ਪੂਰਾ ਪੰਜਾਬ ਇਕੱਠਾ ਹੋ ਰਿਹਾ ਹੈ। ਪਿੰਡਾਂ ਦੇ ਹਰ ਸ਼ਖਸ ਨੂੰ ਵਿਲੇਜ ਡਿਫੈਂਸ ਕਮੇਟੀ ਨਾਲ ਜੋੜੋ। arvind kejriwal ਦੇ ਵੱਲੋਂ ਇਹ ਅਪੀਲ ਮੰਚ ਤੋਂ ਕੀਤੀ ਗਈ ਹੈ।
नशे विरुद्ध युद्ध शुरू किया था एक साल पहले, लोगों को भरोसा थोड़ा कम था। उन्होंने पुरानी सरकारें देखी थी, उन्होंने देखा था पुरानी सरकारों में भी बातें बड़ी बड़ी होती थी, काम कुछ नहीं होता था। तो जब हमने नशे विरुद्ध युद्ध शुरू किया, लोगों में बहुत डर था, कोई सामने आके कुछ भी बताने के लिए तैयार नहीं था, कोई तस्करों की जानकारी देने के लिए तैयार नहीं था। उनको लगता था कि उनके परिवार के ऊपर उनको डराया जाएगा, धमकाया जाएगा, उनके परिवार को तंग किया जाएगा। लेकिन पिछले एक साल में जिस तरह से पुलिस ने नशे तस्करों को पकड़ा है, जगह जगह से नशा पकड़ा है, अभी आपको बताया गया कि दो हज़ार किलो से ज्यादा नशा पिछले एक साल में पकड़ा गया है। जिस तरह से नशा बेचने वालों के बड़े बड़े बंगलों के ऊपर बुलडोजर चलाए गए हैं, जिस तरह से बड़े बड़े तस्कर पकड़े गए हैं, इतने बड़े लोग पकड़े गए जिनके नाम से पहले लोग कांपा करते थे, तब लोगों को धीरे धीरे भरोसा होने लगा कि ये आम आदमी पार्टी की सरकार है, ये Bhagwant Mann की सरकार है, ये डरेंगे नहीं किसी से। तब उनको लगने लगा कि पहली बार पंजाब में नशे के विरुद्ध जबरदस्त युद्ध छिड़ा है। हर पिंड में, हर वार्ड में जनता की कमेटियां बनाई जा रही हैं, विलेज डिफेंस कमेटी बनाई जा रही है। इसमें उस वार्ड के, उस पिंड के जितने मुअज्जिज, जितने इज्जतदार लोग हैं, retired teacher, retired army officer, युवा, सरपंच, सब लोगों को शामिल करके कमेटी बनाई जा रही है। और इस कमेटी को दो काम दिए गए हैं, मेनली दो काम। पहला काम कि उस गांव के अंदर, उस पिंड में, उस वार्ड में जो जो लोग नशा बेच रहे हैं और वो आगे से जिससे भी नशा लेते हैं, उसकी जानकारी सरकार को देना। अब कई लोगों को डर लगता है, उनको लगता है अगर हम जानकारी दे देंगे तो हमारे परिवार को मार डालेंगे, हमें तंग करेंगे। तो एक ऐप बनाया है पंजाब सरकार ने, वीडीसी के हर मेंबर के फोन में वो ऐप डाल दिया गया है। आप उस ऐप पे जानकारी दो, आपकी आइडेंटिटी, आपकी जो वो है वो गुप्त रखा जाएगा, आपका नाम गुप्त रखा जाएगा, आपकी जानकारी किसी को नहीं दी जाएगी कि आपने बताया था।